ਤਿਲਕ ਜੰਞੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧਾਨ ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਧਰਤੀ ਨੂੰ ਧੀਰਜ ਬਖਸ਼ਣਹਾਰ, ਗੁਰਤਾ ਗੱਦੀ ਉੱਪਰ ਬਿਰਾਜਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਅੱਜ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਹਾਂਗਕਾਂਗ ਵਿਖੇ ਹਰ ਐਤਵਾਰ ਦੀ ਤਰ੍ਹਾਂ ਆਪ ਸਰਬੱਤ ਸੰਗਤਾਂ ਨੇ ਪਹੁੰਚ ਕਰਕੇ ਹਾਜ਼ਰੀਆਂ ਭਰੀਆਂ ਹਨ। ਬਹੁਤ ਆਪ ਜੀ ਵਡਭਾਗੇ ਹੋ। ਜਿੱਥੇ ਐਤਵਾਰ ਨੂੰ ਮੁੱਖ ਰੱਖਦੇ ਹਾਂ, ਅਸੀਂ ਹਾਜ਼ਰੀਆਂ ਭਰਦੇ ਹਾਂ, ਤੇ ਅੱਜ ਮੁੱਖ ਤੌਰ ਤੇ ਜੋ ਅੱਜ ਦੀਵਾਨ ਸਜ ਰਹੇ ਹਨ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਸ਼ਹਾਦਤ ਜੋ ਸਤਿਗੁਰੂ ਜੀ ਨੇ ਦੇਣਾ ਕੀਤੀ ਹੈ, ਸਤਿਗੁਰੂ ਜੀ ਨੂੰ ਯਾਦ ਕਰਦਿਆਂ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦਿਆਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਰਹੇ ਹਾਂ। ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ ਦੁਨੀਆ ਭਰ ਦੇ ਵਿੱਚ, ਹਰ ਥਾਂ ਤੇ ਗੁਰੂ ਦੇ ਸਿੱਖ ਬਹੁਤ ਪਿਆਰ ਅਤੇ ਭਾਵਨਾ ਦੇ ਨਾਲ ਇਸ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਨੇ। ਸਾਧ ਸੰਗਤ ਜੀ, ਅਸੀਂ ਦੁਨੀਆ ਦੇ ਵਿੱਚ ਵੇਖਦੇ ਹਾਂ ਕਿ ਜਦੋਂ ਵੀ ਦੁਨੀਆ ਦੇ ਵਿੱਚ ਕਿਸੇ ਨੂੰ ਲੋੜ ਪੈਂਦੀ ਹੈ ਤੇ ਅਸੀਂ ਤਰਸ ਦੇ ਆਧਾਰ ਤੇ ਉਸ ਦੀ ਮਦਦ ਕਰਦੇ ਹਾਂ। ਜ਼ਿਆਦਾਤਰ ਮਦਦ ਕਿਸੇ ਦੀ ਨਹੀਂ ਹੁੰਦੀ, ਤੇ ਜਦੋਂ ਵੀ ਅਸੀਂ ਕਿਤੇ ਕਿਸੇ ਦੀ ਮਦਦ ਕਰਨੀ ਹੋਵੇ ਤੇ ਅਸੀਂ ਥੋੜ੍ਹੇ ਪੈਸੇ ਲਗਾ ਕੇ ਅਸੀਂ ਮਦਦ ਕਰ ਦਿੰਦੇ ਹਾਂ। ਉਹ ਵੀ ਬੜਾ ਵੱਡਾ ਦਿਲ ਕਰਕੇ, ਨਹੀਂ ਤੇ ਮਦਦ ਵੀ ਨਹੀਂ ਹੁੰਦੀ।
ਜੇ ਕਿਸੇ ਦੇ ਕੰਮ ਦੇ ਵਿੱਚ ਅਸੀਂ ਆਪਣਾ ਥੋੜ੍ਹਾ ਟਾਈਮ ਕੱਢ ਕੇ ਦੇ ਦਈਏ ਤੇ ਉਹ ਵੀ ਅਸੀਂ ਟਾਈਮ ਕੱਢ ਲੈਂਦੇ ਹਾਂ, ਵਰਨਾ ਟਾਈਮ ਵੀ ਨਹੀਂ ਨਿਕਲਦਾ ਕਿਸੇ ਦੇ ਲਈ। ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚ ਦਇਆ ਆਈ ਹੋਵੇ, ਉਦੋਂ ਅਸੀਂ ਆਪਣੇ ਸਮੇਂ ਦੇ ਵਿੱਚੋਂ ਵੀ ਸਮਾਂ ਕੱਢ ਲੈਂਦੇ ਹਾਂ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਬਹੁਤ ਦਇਆਵਾਨ ਮਨੁੱਖ ਵੇਖੇ ਹੋਣਗੇ ਤੁਸੀਂ। ਕੋਈ ਪੈਸੇ ਕਰਕੇ ਕਿਸੇ ਦੀ ਮਦਦ ਕਰ ਦੇਵੇਗਾ, ਕੋਈ ਆਪਣਾ ਸਮਾਂ ਕੱਢ ਕੇ ਕਿਸੇ ਦੀ ਮਦਦ ਕਰ ਦੇਵੇਗਾ, ਕੋਈ ਕਿਸੇ ਢੰਗ ਦੇ ਨਾਲ, ਕੋਈ ਕਿਸੇ ਢੰਗ ਦੇ ਨਾਲ ਮਦਦ ਕਰ ਦੇਵੇਗਾ। ਪਰ ਸਾਧ ਸੰਗਤ ਜੀ, ਸੋਚਣ ਦੇ ਲਈ ਮਜਬੂਰ ਹੋ ਜਾਈਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਕਸ਼ਮੀਰੀ ਪੰਡਤਾਂ ਨੇ ਆਣ ਕੇ ਫਰਿਆਦ ਕੀਤੀ ਤੇ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੇ ਹੁਣ ਇਹ ਨਹੀਂ ਕਿ ਪੈਸਾ ਲਾ ਕੇ ਉਹਨਾਂ ਦੀ ਮਦਦ ਕਰ ਦੇਣਗੇ ਜਾਂ ਇਹ ਆਪਣੇ ਜ਼ਿੰਦਗੀ ਦੇ ਕੁਝ ਪਲ, ਕੁਝ ਸਮਾਂ ਦੇ ਕੇ ਉਹਨਾਂ ਦੀ ਮਦਦ ਹੋ ਜਾਵੇਗੀ। ਉੱਥੇ ਹੁਣ ਹਿੰਦੂ ਧਰਮ ਨੂੰ ਜਿਹੜਾ ਖਤਰਾ ਪਿਆ ਹੈ, ਹਿੰਦੂ ਧਰਮ ਦੇ ਜਿਹੜੇ ਧਾਰਮਿਕ ਚਿੰਨ੍ਹ ਨੇ ਉਹ ਖਤਮ ਹੋ ਰਹੇ ਨੇ, ਹਿੰਦੂ ਧਰਮ ਦੇ ਲੋਕਾਂ ਨੂੰ ਧਰਮ ਤੋਂ ਹੀਣਿਆ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੀ ਮਦਦ ਕਰਨ ਦੇ ਲਈ ਹੁਣ ਇੱਥੇ ਪੈਸਾ ਕੰਮ ਨਹੀਂ ਆਵੇਗਾ। ਹੁਣ ਇੱਥੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਦਿੱਤਾ ਹੋਇਆ ਸਮਾਂ, ਇਹ ਮਦਦ ਕੰਮ ਨਹੀਂ ਆਵੇਗੀ। ਸਾਧ ਸੰਗਤ ਜੀ, ਜੇ ਇੱਥੇ ਹੁਣ ਮਦਦ ਦੀ ਉਹਨਾਂ ਨੂੰ ਲੋੜ ਹੈ ਤੇ ਉਹਨਾਂ ਦੀ ਮਦਦ ਦੇ ਲਈ ਹੁਣ ਸਿਰ ਦੇਣਾ ਪਵੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪੈਸਾ ਵੀ ਕੋਈ ਦੇ ਦੇਵੇਗਾ, ਕੁਝ ਵੀ ਦੇਣਾ ਪਵੇ ਕੋਈ ਦੇ ਦੇਵੇਗਾ, ਪਰ ਸਾਧ ਸੰਗਤ ਜੀ, ਆਪਣੀ ਜਾਨ ਦੇ ਦੇਣੀ, ਆਪਣਾ ਸਿਰ ਦੇ ਦੇਣਾ, ਇਹਦੇ ਲਈ ਕੋਈ ਤਿਆਰ ਨਹੀਂ ਹੋਵੇਗਾ। ਬਲਿਹਾਰ ਜਾਈਏ, ਵਾਰੇ ਵਾਰੇ ਜਾਈਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਤੋਂ, ਜਿਹੜੇ ਆਪਣਾ ਸਿਰ ਦੇ ਕੇ ਸਾਧ ਸੰਗਤ ਜੀ ਹਿੰਦੂ ਧਰਮ ਦੇ ਧਾਰਮਿਕ ਚਿੰਨ੍ਹਾਂ ਨੂੰ ਬਚਾਉਣ ਦੇ ਲਈ ਤੁਰ ਪਏ ਨੇ। ਸਤਿਗੁਰੂ ਜੀ ਨੇ ਵਾਅਦਾ ਕਰ ਦਿੱਤਾ ਕਿ ਪੰਡਤ ਲੋਕੋ, ਤੁਸੀਂ ਝੁਕ ਕੇ ਨਿਵ ਕੇ ਸਾਡੇ ਇਸ ਗੁਰੂ ਨਾਨਕ ਦੇ ਦਰਬਾਰ ਵਿੱਚ ਆਏ ਹੋ। ਜਿਹੜਾ ਵੀ ਝੁਕ ਕੇ ਗੁਰੂ ਨਾਨਕ ਦੇ ਦਰਬਾਰ ਵਿੱਚ ਆ ਜਾਂਦਾ ਹੈ ਨਾ, ਉਹ ਖਾਲੀ ਨਹੀਂ ਮੁੜਦਾ, ਭਾਵੇਂ ਸਿਰ ਵੀ ਕਿਉਂ ਨਾ ਦੇਣਾ ਪਵੇ।
ਤੁਸੀਂ ਗੁਰੂ ਨਾਨਕ ਦੇ ਦਰਬਾਰ ਵਿੱਚ ਆ ਗਏ ਹੋ, ਤੁਸੀਂ ਹੁਣ ਖਾਲੀ ਨਹੀਂ ਮੁੜੋਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਾਅਦਾ ਕਰ ਦਿੱਤਾ, ਕਹਿੰਦੇ ਲਿਖਤੀ ਰੂਪ ਦੇ ਵਿੱਚ ਜਾ ਕੇ ਲਿਖ ਕੇ ਦੇ ਦਿਓ ਸਰਕਾਰਾਂ ਨੂੰ ਕਿ ਜੇ ਗੁਰੂ ਤੇਗ ਬਹਾਦਰ ਮਹਾਰਾਜ ਨੌਵੀਂ ਜੋਤ ਗੁਰੂ ਨਾਨਕ ਦੇ ਘਰ ਦੀ, ਜੇ ਉਹ ਇਸਲਾਮ ਨੂੰ ਕਬੂਲ ਕਰ ਲੈਣਗੇ ਤੇ ਸਾਰਾ ਹੀ ਹਿੰਦੂ ਧਰਮ, ਬੱਚਾ ਬੱਚਾ, ਕੱਲਾ ਕੱਲਾ ਮਨੁੱਖ ਉਹ ਇਸਲਾਮ ਨੂੰ ਕਬੂਲ ਕਰ ਲਵੇਗਾ। ਤੁਹਾਨੂੰ ਲਾਲਚ ਦੇਣ ਦੀ ਲੋੜ ਨਹੀਂ ਪਵੇਗੀ, ਤੁਹਾਨੂੰ ਡਰਾਵੇ ਦੇਣ ਦੀ ਲੋੜ ਨਹੀਂ ਪਵੇਗੀ, ਤੁਹਾਨੂੰ ਕਤਲ ਕਰਨ ਦੀ ਲੋੜ ਨਹੀਂ ਪਵੇਗੀ। ਜੇ ਗੁਰੂ ਤੇਗ ਬਹਾਦਰ ਮਹਾਰਾਜ ਇਸਲਾਮ ਨੂੰ ਕਬੂਲ ਕਰ ਲੈਣਗੇ ਤੇ ਸਾਰੇ ਹਿੰਦੂ ਧਰਮ ਦੇ ਲੋਕ ਉਹ ਇਸਲਾਮ ਨੂੰ ਕਬੂਲ ਕਰ ਲੈਣਗੇ ਬਿਨਾਂ ਸ਼ਰਤ ਤੋਂ। ਸਾਧ ਸੰਗਤ ਜੀ, ਜਦੋਂ ਇੰਨਾ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੀਤਾ ਤੇ ਉਹ ਜਿਹੜੇ ਕਸ਼ਮੀਰੀ ਪੰਡਤ ਆਏ ਸੀ ਨਾ, ਉਹਨਾਂ ਦੇ ਚਿਹਰੇ ਉਤਰੇ ਹੋਏ ਸੀ, ਉਦਾਸੀਆਂ ਛਾਈਆਂ ਸੀ, ਅੱਖਾਂ 'ਚੋਂ ਪਾਣੀ ਵਹਿ ਰਿਹਾ ਸੀ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨ ਸੁਣੇ, ਹੌਸਲਾ ਮਿਲਿਆ ਤੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਆ ਗਈ। ਸਾਧ ਸੰਗਤ ਜੀ, ਕਿਸੇ ਨੂੰ ਖੁਸ਼ੀ ਦੇਣੀ ਹੋਵੇ ਤੇ ਮਨ ਨੂੰ ਬੜਾ ਸਕੂਨ ਮਿਲਦਾ ਹੈ, ਮਨ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਸੇ ਨੂੰ ਖੁਸ਼ੀ ਦੇ ਰਹੇ ਹਾਂ, ਖੁਸ਼ੀਆਂ ਵੰਡ ਰਹੇ ਹਾਂ। ਇੱਥੇ ਉਹ ਵੀ ਲੋਕ ਦੁਨੀਆ ਦੇ ਵਿੱਚ ਬੈਠੇ ਨੇ ਜਿਹੜੇ ਕਿਸੇ ਨੂੰ ਦੁੱਖ ਦੇ ਦੇ ਕੇ ਉਹ ਖੁਸ਼ ਹੁੰਦੇ ਆ। ਉਹਨਾਂ ਦੇ ਚਿਹਰੇ ਤੇ ਤਾਂ ਮੁਸਕਾਨ ਆਉਂਦੀ ਹੈ ਕਿਸੇ ਦਾ ਮਾੜਾ ਕਰਨਗੇ। ਉਹਨਾਂ ਦੇ ਚਿਹਰੇ ਤੇ ਖੁਸ਼ੀ ਤਾਂ ਆਉਂਦੀ ਹੈ ਕਿਸੇ ਦਾ ਮਾੜਾ ਕਰ ਦੇਣਗੇ, ਧੋਖਾ ਕਰ ਦੇਣਗੇ, ਸਾਧ ਸੰਗਤ ਜੀ, ਥੱਲੇ ਸੁੱਟ ਦੇਣਗੇ, ਪੈਰ ਖਿੱਚ ਦੇਣਗੇ, ਉਹਨਾਂ ਲੋਕਾਂ ਨੂੰ ਤਾਂ ਖੁਸ਼ੀ ਹੁੰਦੀ ਹੈ। ਪਰ ਸਾਧ ਸੰਗਤ ਜੀ, ਜਿਹੜੇ ਗੁਰੂ ਦੀ ਮੱਤ ਤੇ ਚੱਲਣ ਵਾਲੇ ਆ ਨਾ, ਗੁਰੂ ਦੇ ਸਿੱਖ ਵੀ, ਉਹ ਖੁਸ਼ੀਆਂ ਵੰਡਦੇ ਆ। ਉਹ ਆਪ ਵੀ ਖੁਸ਼ ਰਹਿੰਦੇ ਆ ਤੇ ਦੂਜਿਆਂ ਨੂੰ ਵੀ ਖੁਸ਼ ਰਹਿੰਦੇ ਆ, ਕਿਉਂਕਿ ਉਹਨਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਖੁਮਾਰੀ ਹੈ। ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਵੀ ਉਹਨਾਂ ਦੇ ਕੋਲ ਆਣ ਕੇ ਬੈਠਦਾ, ਉਹਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਕਰ ਦਿੰਦੇ ਆ। ਤਾਂ ਹੀ ਗੁਰੂ ਸਿੱਖ ਜਿਹੜੇ ਆ ਨਾ, ਉਹਨਾਂ ਨੂੰ ਪੁੱਛੋ ਕਿ ਤੁਹਾਡਾ ਕੀ ਹਾਲ ਹੈ, ਕਹਿਣਗੇ ਚੜ੍ਹਦੀ ਕਲਾ। ਕਦੀ ਉਹਨਾਂ ਨੇ ਇਹ ਨਹੀਂ ਆਖਿਆ ਕਿ ਬਸ ਦਿਨ ਕੱਟ ਰਹੇ ਆ, ਟਾਈਮ ਪਾਸ ਕਰ ਰਹੇ ਆ, ਜਿਹੜਾ ਟਾਈਮ ਨਿਕਲ ਜੇ ਉਹੀ ਚੰਗਾ। ਕਦੀ ਉਹਨਾਂ ਨੇ ਲਹਿੰਦੀ ਕਲਾ ਵਾਲੀਆਂ ਗੱਲਾਂ ਨਹੀਂ ਕੀਤੀਆਂ। ਉਹ ਦੁੱਖ ਦੇ ਵਿੱਚ ਵੀ ਹੋਣ ਤੇ ਤਾਂ ਵੀ ਕਹਿੰਦੇ ਨੇ ਚੜ੍ਹਦੀ ਕਲਾ। ਸਿੰਘ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਦੁੱਖ ਸੁੱਖ ਦੇ ਵਿੱਚ ਇੱਕ ਰਸ ਦੇ ਵਿੱਚ ਰਹਿਣ ਵਾਲੇ, ਉਹਨਾਂ ਨੇ ਬਚਨ ਕਰਕੇ ਕਸ਼ਮੀਰੀ ਪੰਡਤਾਂ ਦੇ ਚਿਹਰਿਆਂ ਤੇ ਰੌਣਕਾਂ ਲੈ ਆਂਦੀਆਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੋਇਆ। ਪੰਡਤਾਂ ਨੇ ਜਾ ਕੇ ਉਸੇ ਤਰ੍ਹਾਂ ਹੀ ਲਿਖ ਲਿਖਾਵਾ ਕਰਕੇ ਦੇ ਦਿੱਤਾ ਤੇ ਉਧਰ ਔਰੰਗਜ਼ੇਬ, ਉਹਨੇ ਹੁਣ ਸਾਧ ਸੰਗਤ ਜੀ ਆਪਣੇ ਸਿਪਾਹੀ ਜਿਹੜੇ ਆ ਨਾ, ਉਹ ਤੋਰ ਦਿੱਤੇ ਨੇ। ਵੇਖਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਇੱਧਰੋਂ ਅਨੰਦਪੁਰ ਸਾਹਿਬ ਤੋਂ ਤੁਰ ਪਏ ਨੇ, ਕੁਝ ਦਿਨ ਲੰਘੇ ਤੇ ਔਰੰਗਜ਼ੇਬ ਨੇ ਹੁਕਮ ਕੀਤਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਨਾ ਤੇ ਅਨੰਦਪੁਰ ਸਾਹਿਬ ਨੇ ਤੇ ਨਾ ਹੀ ਸਾਡੇ ਕੋਲ ਇੱਥੇ ਪਹੁੰਚੇ ਨੇ, ਪੇਸ਼ ਹੋਏ ਨੇ, ਇਹ ਗਏ ਕਿੱਧਰ ਨੇ? ਸਾਧ ਸੰਗਤ ਜੀ, ਸਾਰੇ ਸੂਬਿਆਂ ਦੇ ਵਿੱਚ, ਸਾਰੇ ਥਾਵਾਂ ਤੇ ਬੜੇ ਪੁਲਿਸ ਦੇ ਪਹਿਰੇ ਲਾ ਦਿੱਤੇ, ਛਾਣਬੀਣ ਕਰਾਉਣੀ ਸ਼ੁਰੂ ਕਰ ਦਿੱਤੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਵੀ ਹੋਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਮਿਲੇ ਨਹੀਂ ਤੇ ਉਹਨਾਂ ਨੇ, ਸਰਕਾਰ ਨੇ ਇਨਾਮ ਰੱਖ ਦਿੱਤਾ ਕਿ ਜਿਹੜਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਦੀ ਦੱਸ ਪਾਏਗਾ ਨਾ ਕਿ ਗੁਰੂ ਤੇਗ ਬਹਾਦਰ ਜੀ ਇੱਥੇ ਠਹਿਰੇ ਨੇ ਜਾਂ ਇੱਥੇ ਰੁਕੇ ਨੇ, ਉਸ ਪਰਿਵਾਰ ਨੂੰ 1000 ਰੁਪਈਆ ਇਨਾਮ ਵਜੋਂ ਦਿੱਤਾ ਜਾਵੇਗਾ। ਸਾਧ ਸੰਗਤ ਜੀ, ਜਦੋਂ ਇਹ ਐਲਾਨ ਹੋਇਆ ਤੇ ਆਗਰੇ ਦੇ ਵਿੱਚ ਇੱਕ ਸੈਯਦ ਹਸਨ ਅਲੀ, ਜਿਹੜਾ ਬਜ਼ੁਰਗ ਸੀ ਤੇ ਬਹੁਤ ਹੀ ਗਰੀਬ, ਉਹਦੇ ਮਨ ਦੇ ਵਿੱਚ ਆਇਆ ਕਿ ਮਨਾ ਜੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਪੇਸ਼ ਹੀ ਹੋਣਾ ਹੈ ਦਿੱਲੀ ਸਰਕਾਰ ਦੇ ਅੱਗੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੇ ਜਾਣੀ ਜਾਣ ਨੇ ਤੇ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਣ। ਜਿਹੜਾ ਐਲਾਨ ਕੀਤਾ ਸਰਕਾਰ ਨੇ 1000 ਰੁਪਈਏ ਦਾ, ਉਹ 1000 ਦਾ ਇਨਾਮ ਮੈਨੂੰ ਮਿਲ ਜਾਵੇ ਤੇ ਮੇਰੀ ਜਿਹੜੀ ਰਹਿੰਦੀ ਜ਼ਿੰਦਗੀ ਹੈ ਨਾ, ਇਹ ਵੀ ਸੌਖੀ ਲੰਘ ਜਾਵੇਗੀ। ਇੱਕ ਮੇਰੀ ਧੀ ਜਵਾਨ ਹੈ, ਇਹਦਾ ਵਿਆਹ ਕਰਨਾ ਤੇ ਉਹਦਾ ਵੀ ਵਿਆਹ ਕਰ ਦੇਵਾਂਗੇ। ਸਾਧ ਸੰਗਤ ਜੀ, ਮਨ ਦੇ ਵਿੱਚ ਉਹ ਸੈਯਦ ਹਸਨ ਅਲੀ ਵਿਚਾਰਾਂ ਜਿਹੜੀਆਂ ਬੜੀਆਂ ਰੱਖਦਾ ਹੈ ਤੇ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਦਾ ਹੈ। ਉਧਰ ਗੁਰੂ ਤੇਗ ਬਹਾਦਰ ਮਹਾਰਾਜ ਜਾ ਰਹੇ ਨੇ ਦਿੱਲੀ ਨੂੰ, ਤੇ ਦਿੱਲੀ ਜਾਂਦੇ ਜਾਂਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮੋੜਾ ਪਾ ਲਿਆ ਆਗਰੇ ਨੂੰ। ਇੱਕ ਆਗਰੇ ਮਾਈ ਭਾਗੋ, ਜਿਹੜੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੀ ਉਹ ਸ਼ਰਧਾਲੂ ਹੈ ਮਾਈ ਭਾਗੋ, ਤੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਉਡੀਕ ਰਹੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਵੇਖੋ ਸ਼ਹੀਦੀ ਦੇਣ ਦੇ ਲਈ ਜਾ ਰਹੇ ਨੇ ਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਆਪਣੇ ਪਿਆਰਿਆਂ ਦੀਆਂ ਮਨ ਦੀਆਂ ਭਾਵਨਾਵਾਂ ਵੀ ਪੂਰੀਆਂ ਕਰਦੇ ਜਾ ਰਹੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੇ ਜਾ ਕੇ ਡੇਰਾ ਲਾਇਆ, ਉਸ ਮਾਈ ਭਾਗੋ ਦੇ ਕੋਲ ਜਾ ਕੇ ਦਰਸ਼ਨ ਦਿੱਤੇ ਤੇ ਮਾਈ ਭਾਗੋ ਨੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ। ਬਜ਼ੁਰਗ ਮਾਈ, ਤੇ ਇੱਕ ਬਹੁਤ ਸੋਹਣੀ ਪੁਸ਼ਾਕ ਬੁਣ ਕੇ ਰੱਖੀ ਹੈ ਬੜੇ ਬਰੀਕ ਸੂਤ ਦੇ ਵਿੱਚ, ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟਾ ਕੀਤੀ ਹੈ। ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ। 2 ਦਿਨ ਉੱਥੇ ਰਹੇ ਹੈ, ਸਤ ਸੰਗਤ ਕਰਵਾਈ, ਸਾਰੀ ਸੰਗਤ ਨੂੰ ਗੁਰੂ ਦਾ ਜਸ ਕੀਤਾ ਤੇ 2 ਦਿਨ ਉੱਥੇ ਰਹਿ ਕੇ ਤੇ ਗੁਰੂ ਸਾਹਿਬ ਜੀ ਚੱਲ ਪਏ ਨੇ, ਜਾ ਕੇ ਜੰਗਲ ਦੇ ਵਿੱਚ ਜਾ ਕੇ ਡੇਰਾ, ਇੱਕ ਬਾਗ ਦੇ ਵਿੱਚ ਜਾ ਕੇ ਡੇਰਾ ਕਰ ਲਿਆ। ਸਾਧ ਸੰਗਤ ਜੀ, ਉਸ ਬਾਗ ਦੇ ਵਿੱਚ ਉਹ ਜਿਹੜਾ ਸਯਦ ਹਸਨ ਅਲੀ ਸੀ ਨਾ, ਉਹਦਾ ਪੋਤਰਾ ਉੱਥੇ ਬੱਕਰੀਆਂ ਚਾਰ ਰਿਹਾ ਸੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕੀਤਾ ਉਸ ਬੱਚੇ ਨੂੰ ਕਿ ਜਾਓ ਬਾਜ਼ਾਰ ਦੇ ਵਿੱਚ ਤੇ ਸਾਡੇ ਜਿਹੜੇ ਸਾਥੀ ਨੇ, ਜਿਹੜੇ ਸਿੱਖ ਨੇ, ਇਹਨਾਂ ਦੇ ਲਈ ਕੁਝ ਖਾਣ ਦੇ ਲਈ ਲੈ ਕੇ ਆਓ। ਤੇ ਉਸ ਬੱਚੇ ਨੂੰ ਇੱਕ ਅੰਗੂਠੀ ਦਿੱਤੀ ਹੈ ਬੜੀ ਕੀਮਤੀ, ਕਹਿੰਦੇ ਆ ਜਾ ਕੇ ਦੁਕਾਨ ਵਾਲੇ ਨੂੰ ਦਈਂ ਤੇ ਕੁਝ ਖਾਣ ਦੇ ਲਈ ਲੈ ਕੇ ਆ ਜਾਈਂ। ਤੇ ਬੱਚਾ ਕਹਿੰਦਾ, ਮੇਰੀਆਂ ਜਿਹੜੀਆਂ ਬੱਕਰੀਆਂ ਇਹ ਤੇ ਖਿੰਡ ਪੁੰਡ ਜਾਣੀਆਂ ਨੇ। ਤੇ ਮਹਾਰਾਜ ਕਹਿੰਦੇ, ਸਾਡੇ ਜਿਹੜੇ ਸਿੱਖ ਹੈ ਨਾ, ਇਹ ਤੇਰੀਆਂ ਬੱਕਰੀਆਂ ਸੰਭਾਲਣਗੇ, ਕਿਤੇ ਨਹੀਂ ਜਾਣ ਦਿੰਦੇ। ਜਦੋਂ ਬੱਚਾ ਤੁਰਨ ਲੱਗਾ ਤੇ ਗੁਰੂ ਸਾਹਿਬ ਜੀ ਨੇ ਨਾਲ ਹੀ ਬਚਨ ਕਰ ਦਿੱਤਾ ਉਸ ਬੱਚੇ ਨੂੰ, ਕਹਿੰਦੇ ਆਪਣੇ ਦਾਦੇ ਨੂੰ ਨਾਲ ਲੈ ਕੇ ਜਾਵੀਂ, ਆਪਣੇ ਦਾਦੇ ਦੇ ਕੋਲੋਂ ਹੋ ਕੇ ਜਾਵੀਂ। ਤੇ ਉਹ ਬੱਚਾ ਆਪਣੇ ਦਾਦੇ ਦੇ ਕੋਲ ਪਹੁੰਚਿਆ ਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਇੱਕ ਦੁਸ਼ਾਲਾ ਦਿੱਤਾ, ਕੋਈ ਮਠਿਆਈ ਪਾਉਣ ਦੇ ਲਈ, ਕੋਈ ਵਸਤੂ ਪਾਉਣ ਦੇ ਲਈ। ਜਦੋਂ ਉਹ ਸਯਦ ਹਸਨ ਅਲੀ ਅਤੇ ਉਸ ਦਾ ਪੋਤਰਾ ਉਹ ਅੰਗੂਠੀ ਲੈ ਕੇ ਜਦੋਂ ਦੁਕਾਨ ਤੇ ਪਹੁੰਚੇ ਹੈ ਨਾ, ਤੇ ਦੁਕਾਨ ਤੇ ਜਦੋਂ ਪਹੁੰਚੇ ਹੈ ਤੇ ਦੁਕਾਨਦਾਰ ਨੇ ਅੰਗੂਠੀ ਵੇਖੀ ਕਿ ਕੁਝ ਮਠਿਆਈ ਮੰਗ ਰਹੇ ਨੇ। ਉਸ ਦੁਕਾਨਦਾਰ ਨੂੰ ਸ਼ੱਕ ਪੈ ਗਿਆ ਕਿ ਸ਼ਾਇਦ ਇਹ ਕਿਤੇ ਚੋਰੀ ਕਰਕੇ ਲੈ ਕੇ ਆਏ ਹੋਣ, ਇਹ ਹੈ ਗਰੀਬ ਨੇ ਤੇ ਇੰਨੀ ਕੀਮਤੀ ਜਿਹੜੀ ਅੰਗੂਠੀ ਹੈ ਤੇ ਇਹਨਾਂ ਦੇ ਕੋਲ ਇੰਨਾ ਕੀਮਤੀ ਦੁਸ਼ਾਲਾ ਹੈ, ਇਹ ਕਿੱਥੋਂ ਆਏ ਨੇ? ਸਾਧ ਸੰਗਤ ਜੀ, ਉਸ ਦੁਕਾਨਦਾਰ ਨੇ ਅੱਗੇ ਸ਼ਿਕਾਇਤ ਕਰ ਦਿੱਤੀ। ਜਦੋਂ ਸ਼ਿਕਾਇਤ ਕੀਤੀ ਤੇ ਸਿਪਾਹੀ ਆ ਗਏ ਤੇ ਸਿਪਾਹੀਆਂ ਨੇ ਫੜ ਕੇ ਅੰਗੂਠੀ, ਦੁਸ਼ਾਲਾ ਅਤੇ ਸਯਦ ਹਸਨ ਅਲੀ ਨੂੰ ਤੇ ਉਸ ਦੇ ਪੋਤਰੇ ਨੂੰ ਫੜ ਕੇ ਕੋਤਵਾਲ ਦੇ ਕੋਲ ਲੈ ਗਏ ਨੇ। ਸਾਧ ਸੰਗਤ ਜੀ, ਜਦੋਂ ਲੈ ਕੇ ਗਏ ਤੇ ਉੱਥੇ ਸਾਰੀ ਛਾਣਬੀਣ ਕੀਤੀ ਤੇ ਸਯਦ ਹਸਨ ਅਲੀ ਕਹਿਣ ਲੱਗਾ ਕਿ ਬਾਗ ਦੇ ਵਿੱਚ ਕੁਝ ਸਾਧੂ ਆਏ ਹੈ, ਉਹਨਾਂ ਨੇ ਅੰਗੂਠੀ ਦਿੱਤੀ ਹੈ ਤੇ ਕੁਝ ਖਾਣ ਦੇ ਲਈ ਮੰਗਿਆ ਹੈ। ਸਾਧ ਸੰਗਤ ਜੀ, ਜਦੋਂ ਛਾਣਬੀਣ ਕੀਤੀ ਤੇ ਉੱਥੋਂ ਫਿਰ ਕੋਤਵਾਲ ਨੇ ਨਾਲ ਹੀ ਸਾਰੇ ਸਿਪਾਹੀ, ਇੱਕ 400 ਦੀ ਗਿਣਤੀ ਦੇ ਵਿੱਚ ਜਿਹੜੀ ਫੌਜ ਸੀ ਨਾ, ਉਹ ਨਾਲ ਤੋਰ ਦਿੱਤੀ।
ਤੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੂੰ ਜਾ ਕੇ ਗ੍ਰਿਫਤਾਰ ਕਰ ਲਿਆ। ਤੇ ਜਿਹੜਾ ਹਸਨ ਅਲੀ ਸੀ ਨਾ, ਸੈਯਦ ਹਸਨ ਅਲੀ, ਜਦੋਂ ਉਸਨੇ ਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਮਨ ਦੇ ਵਿੱਚ ਬੜਾ ਵੈਰਾਗ ਆਇਆ ਕਿ ਇੰਨੇ ਵੱਡੇ ਸਾਧੂ ਮਹਾਤਮਾ, ਮੈਂ ਕਿਹੜੀ ਮਨ ਦੇ ਵਿੱਚ ਵਿਚਾਰ ਕਰ ਬੈਠਾ ਸੀ, ਮੈਂ ਕਿਹੜੇ ਫੁਰਨੇ ਫੁਰ ਬੈਠਾ ਸੀ ਕਿ ਮੈਂ ਇਹਨਾਂ ਨੂੰ ਗ੍ਰਿਫਤਾਰ ਕਰਾਵਾਂ। ਚਰਨਾਂ ਦੇ ਵਿੱਚ ਢਹਿ ਕੇ ਪੈ ਗਿਆ, ਮਹਾਰਾਜ, ਮੇਰੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਹੈ, ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ ਮਹਾਰਾਜ, ਜੋ ਮੈਂ ਆਪ ਜੀ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਮਨ ਦੇ ਵਿੱਚ ਵਿਚਾਰ ਲੈ ਆਂਦੇ। ਮਹਾਰਾਜ, ਤੁਸੀਂ ਤੇ ਜਾਣੀ ਜਾਣ ਹੋ, ਤੁਸੀਂ ਤੇ ਦੀਨ ਦੁਨੀਆ ਦੇ ਮਾਲਕ ਹੋ। ਮਹਾਰਾਜ, ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ, ਤੁਸੀਂ ਇੱਥੋਂ ਨਿਕਲ ਜਾਓ, ਤੁਸੀਂ ਇੱਥੋਂ ਚਲੇ ਜਾਓ ਮਹਾਰਾਜ। ਇਹ ਔਰੰਗਜ਼ੇਬ ਬਹੁਤ ਜ਼ਿਆਦਾ ਇਹ ਦੁਸ਼ਟ ਬਿਰਤੀ ਵਾਲਾ ਹੈ, ਇਹ ਬੜੇ ਹਠ ਵਾਲਾ ਹੈ, ਇਸ ਦੇ ਮਨ ਦੇ ਵਿੱਚ ਕੋਈ ਵੀ ਦਇਆ ਨਹੀਂ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੇ ਉਸ ਸਮੇਂ ਫਿਰ ਬਚਨ ਕੀਤੇ ਸੈਯਦ ਹਸਨ ਅਲੀ ਨੂੰ, ਕਹਿਣ ਲੱਗੇ ਕਿ ਸੈਯਦ ਹਸਨ ਅਲੀ, ਜੋ ਅਸੀਂ ਦਿੱਲੀ ਜਾ ਰਹੇ ਹਾਂ ਹਿੰਦੂ ਧਰਮ ਨੂੰ ਬਚਾਉਣ ਦੇ ਲਈ, ਆਪਣਾ ਸੀਸ ਦੇਣ ਦੇ ਲਈ, ਸਾਨੂੰ ਕੋਈ ਨਹੀਂ ਰੋਕ ਸਕਦਾ ਅਤੇ ਇਹਨਾਂ ਦੇ ਵਿੱਚ ਇੰਨੀ ਤਾਕਤ ਨਹੀਂ ਕਿ ਸਾਨੂੰ ਇਹ ਗ੍ਰਿਫਤਾਰ ਕਰ ਲੈਣ। ਅਸੀਂ ਆਪਣੀ ਮਰਜ਼ੀ ਦੇ ਨਾਲ ਅਸੀਂ ਦਿੱਲੀ ਜਾ ਰਹੇ ਹਾਂ ਤੇ ਜਾ ਕੇ ਅਸੀਂ ਆਪਣਾ ਸਿਰ ਦੇਣਾ ਹੈ। ਸਾਡੇ ਹੁਣ ਸਰੀਰ ਦੇ ਦਿਨ ਜਿਹੜੇ ਥੋੜ੍ਹੇ ਰਹਿ ਗਏ ਨੇ, ਇਹ ਅਸੀਂ ਠੀਕਰਾ ਭੰਨ ਦੇਣਾ ਹੈ ਸਰੀਰ ਦਾ, ਤੇ ਜਿਹੜਾ ਅਪਰਾਧੀ ਹੈ ਨਾ, ਇਹ ਔਰੰਗਜ਼ੇਬ ਬਾਦਸ਼ਾਹ ਨੂੰ ਬਣਾਵਾਂਗੇ। ਸਾਧ ਸੰਗਤ ਜੀ, ਬਚਨ ਕੀਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੇ ਸੈਯਦ ਹਸਨ ਅਲੀ ਨੂੰ। ਉਸ ਵਕਤ ਸਾਧ ਸੰਗਤ ਜੀ, ਜਿਹੜਾ ਕੋਤਵਾਲ ਸਿਪਾਹੀਆਂ ਦੇ ਸਮੇਤ ਉੱਥੇ ਪਹੁੰਚਿਆ ਹੈ, 400 ਦੀ ਗਿਣਤੀ ਵਿੱਚ ਸਿਪਾਹੀ ਨੇ, ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਹੜੀ ਖਬਰ ਹੈ ਨਾ, ਇਹ ਔਰੰਗਜ਼ੇਬ ਨੂੰ ਭੇਜ ਦਿੱਤੀ ਹੈ। ਸਾਧ ਸੰਗਤ ਜੀ, ਵੇਖੋ, ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਇੰਨੇ ਵਿਰਾਗ ਅਵਸਥਾ ਦੇ ਵਿੱਚ ਰਹਿਣ ਵਾਲੇ। ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਪੜ੍ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਜਿੰਨੇ ਵੀ ਅਸੀਂ ਸ਼ਬਦ ਪੜ੍ਹਾਂਗੇ, ਉਹ ਸਾਰੇ ਵੈਰਾਗਮਈ ਨੇ। ਜੇ ਅਸੀਂ ਸ਼ਲੋਕ ਪੜ੍ਹਾਂਗੇ, ਜਿਹੜੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਭੋਗ ਦੇ ਸ਼ਲੋਕ ਹਨ, ਉਹ ਸ਼ਲੋਕ ਪੜ੍ਹ ਕੇ ਦੇਖੋ, ਸਾਰੇ ਵੈਰਾਗਮਈ ਸ਼ਲੋਕ ਨੇ। ਇੱਕ ਵਾਰ ਹਲੂਣਾ ਮਿਲ ਜਾਂਦਾ ਹੈ ਸਾਨੂੰ ਕਿ ਅਸੀਂ ਦੁਨੀਆ ਦੇ ਵਿੱਚ ਕਰਨ ਕੀ ਆਏ ਹਾਂ, ਦੁਨੀਆ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ। ਗੁਰੂ ਸਾਹਿਬ ਜੀ ਨੇ ਸ਼ਲੋਕਾਂ ਦੇ ਵਿੱਚ ਵੀ ਬੜਾ ਵੱਡਾ ਉਪਦੇਸ਼ ਦਿੱਤਾ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਭੂਤਾਂ ਵਾਲੀ ਹਵੇਲੀ ਦੇ ਵਿੱਚ ਰੱਖਿਆ ਗਿਆ।
ਗੁਰੂ ਸਾਹਿਬ ਜੀ ਨੇ ਉੱਥੇ ਵੀ ਭਲਾ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮਨਾਉਣ ਦੇ ਲਈ ਜਦੋਂ ਪਿਆਰ ਦੇ ਨਾਲ ਇਹਨਾਂ ਦੀ ਵਿਉਂਤ ਨਹੀਂ ਕਾਮਯਾਬ ਹੋਈ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੂੰ ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਲੋਹੇ ਦਾ ਪਿੰਜਰਾ ਉਹ ਜਿੱਥੇ ਖਲੋਤਾ ਵੀ ਨਹੀਂ ਜਾਂਦਾ, ਹਿੱਲਿਆ ਵੀ ਨਹੀਂ ਜਾਂਦਾ, ਬੈਠਿਆ ਵੀ ਨਹੀਂ ਜਾਂਦਾ। ਜਦੋਂ ਵੀ ਸਰੀਰ ਨੂੰ ਹਿਲਾਉਂਦੇ ਨੇ ਤੇ ਵਿੱਚ ਬੜੇ ਤਿੱਖੇ ਸੂਏ ਲਾਏ ਜਿਹੜੇ ਸਰੀਰ ਵਿੱਚ ਖੁੱਭ ਜਾਂਦੇ ਆ। ਸਾਧ ਸੰਗਤ ਜੀ, ਕਈ ਦਿਨ ਉਸ ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਕਰਕੇ ਰੱਖਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਭਾਈ ਦਿਆਲਾ ਜੀ ਨੂੰ ਉਬਲਦੇ ਹੋਏ ਪਾਣੀ ਦੇ ਵਿੱਚ ਆਲੂ ਦੇ ਵਾਂਗ ਉਬਾਲ ਕੇ ਸ਼ਹੀਦ ਕੀਤਾ ਗਿਆ। ਸਾਹਮਣੇ ਕਿਉਂ ਸ਼ਹੀਦ ਕੀਤਾ? ਕਿਉਂਕਿ ਜਦੋਂ ਅਸੀਂ ਕੋਈ ਵੀ ਦੁੱਖ ਅੱਖਾਂ ਦੇ ਨਾਲ ਵੇਖਦੇ ਹਾਂ ਨਾ, ਤੇ ਸਾਧ ਸੰਗਤ ਜੀ, ਮਨ ਜਿਹੜਾ ਆ ਨਾ, ਉਹ ਡੋਲ ਜਾਂਦਾ ਹੈ, ਮਨ ਦੇ ਵਿੱਚ ਹੌਸਲਾ ਨਹੀਂ ਰਹਿ ਜਾਂਦਾ। ਅਸੀਂ ਕੋਈ ਐਕਸੀਡੈਂਟ ਦੇਖ ਲਈਏ ਤਾਂ ਸਾਧ ਸੰਗਤ ਜੀ ਸਾਡੀ ਆਪਣੀ ਸਿਹਤ ਡਾਊਨ ਹੋ ਜਾਂਦੀ ਹੈ, ਕਿਉਂਕਿ ਵੇਖਿਆ ਨਹੀਂ ਜਾਂਦਾ। ਕਿਸੇ ਦੇ ਕੋਈ ਬਿਪਤਾ ਬਣੀ ਹੋਵੇ, ਵੇਖੀ ਨਹੀਂ ਜਾਂਦੀ। ਭਾਈ ਦਿਆਲਾ ਜੀ ਨੂੰ ਪਾਣੀ ਦੇ ਵਿੱਚ ਉਬਾਲਿਆ ਗਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਵੇਖ ਲੈਣ ਤੇ ਵੇਖ ਕੇ ਇਹਨਾਂ ਦਾ ਮਨ ਕੰਬ ਜਾਵੇਗਾ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ, ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਫਿਰ ਪੁੱਛਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਪਹਿਲਾਂ ਦੇ ਵਾਂਗ ਹੀ ਅਡੋਲ ਸੀ, ਕੋਈ ਫਰਕ ਨਹੀਂ ਪਿਆ। ਤਾਂ ਹੀ ਗੁਰੂ ਸਾਹਿਬ ਨੇ ਬਚਨ ਕੀਤੇ ਆ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਗੁਰੂ ਮਹਾਰਾਜ ਦੁੱਖ ਨੂੰ ਦੁੱਖ ਕਰਕੇ ਨਹੀਂ ਮੰਨਦੇ। ਸਾਨੂੰ ਸਾਧ ਸੰਗਤ ਜੀ ਛੋਟਾ ਜਿਹਾ ਦੁੱਖ ਆ ਜਾਵੇ, ਕੋਈ ਬੁਖਾਰ ਚੜ੍ਹ ਜਾਵੇ, ਤਾਂ ਹੀ ਅਸੀਂ ਹੌਸਲਾ ਛੱਡ ਕੇ ਬੈਠ ਜਾਂਦੇ ਹਾਂ। ਸਿੰਘ ਤੇ ਇਹੋ ਜਿਹੇ ਹੋਏ ਆ, ਗੁਰੂ ਦੇ ਸਿੱਖ ਤੇ ਇਹੋ ਜਿਹੇ ਹੋਏ ਆ, ਜਿਹੜਾ ਸੀਸ ਵੀ ਧੜ ਦੇ ਨਾਲੋਂ ਅਲੱਗ ਹੋ ਜਾਵੇ ਤਾਂ ਵੀ ਗੁਰੂ ਦੇ ਸਿੱਖ ਤੁਰੇ ਹੀ ਜਾਂਦੇ ਆ, ਰੁਕਦੇ ਨਹੀਂ। ਤੇ ਅਸੀਂ ਝੱਟ ਹੀ ਹੌਸਲਾ ਛੱਡ ਕੇ ਬੈਠ ਜਾਂਦੇ ਹਾਂ। ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਜਿਹੜਾ ਦੁੱਖ ਨੂੰ ਦੁੱਖ ਕਰਕੇ ਨਹੀਂ ਮੰਨਦਾ ਉਹ ਧੰਨਤਾ ਦੇ ਯੋਗ ਹੈ। ਤੇ ਮਹਾਰਾਜ ਕਹਿੰਦੇ ਸੁੱਖ ਸਨੇਹੋ, ਸੁੱਖਾਂ ਦੇ ਨਾਲ ਪਿਆਰ ਨਹੀਂ ਕਰਦੇ। ਸੁੱਖ ਸਨੇਹੋ ਅਰ ਭੈ ਨਹੀਂ ਜਾਕੈ, ਤੇ ਕਿਸੇ ਦਾ ਡਰ ਨਹੀਂ ਮੰਨਦੇ। ਜੇ ਕੋਈ ਡਰ ਦੇਣਾ ਚਾਹਵੇ ਨਾ ਤੇ ਉਹਦਾ ਡਰ ਨਹੀਂ ਮੰਨਣਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਡਰ ਦੇਣਾ ਤੇ ਨਾ ਕਿਸੇ ਦਾ ਡਰ ਮੰਨਣਾ। ਗੁਰੂ ਸਾਹਿਬ ਨਿਰਭਉ ਨੇ ਤੇ ਗੁਰੂ ਦਾ ਸਿੱਖ ਵੀ ਨਿਰਭਉ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਕੰਚਨ ਕਹਿ ਦਿੰਦੇ ਸੋਨੇ ਨੂੰ। ਤੇ ਮਹਾਰਾਜ ਬਚਨ ਕਰਦੇ, ਭਾਈ ਅਵਸਥਾ ਇਹੋ ਜਿਹੀ ਹੈ ਕਿ ਸੋਨੇ ਨੂੰ ਤੇ ਮਿੱਟੀ ਨੂੰ ਬਰਾਬਰ ਸਮਝਣਾ।
ਹੁਣ ਵੇਖੋ, ਸੋਨੇ ਦੀ ਕੀਮਤ ਤਕਰੀਬਨ 1.5 ਲੱਖ ਦੇ ਕੋਲ ਪਹੁੰਚਣ ਦੇ ਲਈ ਤਿਆਰ ਹੋਈ ਹੈ। ਤੇ ਸਾਧ ਸੰਗਤ ਜੀ, ਸੋਨਾ ਵੇਖ ਕੇ ਬੰਦਾ ਐਵੇਂ ਡਿੱਗ ਪੈਂਦਾ, ਐਵੇਂ ਡੋਲ ਜਾਂਦਾ ਹੈ। ਸੋਨੇ ਦੇ ਮਗਰ ਕਿੰਨਾ ਝਗੜਾ ਹੁੰਦਾ, ਕਿੰਨੀਆਂ ਲੜਾਈਆਂ ਹੁੰਦੀਆਂ, ਖੂਨ ਦੇ ਰਿਸ਼ਤੇ ਟੁੱਟ ਜਾਂਦੇ। ਮਾਇਆ ਦੇ ਮਗਰ ਸਾਧ ਸੰਗਤ ਜੀ ਸਾਰੇ ਰਿਸ਼ਤੇ ਟੁੱਟ ਜਾਂਦੇ, ਕੋਈ ਵੀ ਪ੍ਰੇਮ ਪਿਆਰ ਨਹੀਂ ਰਹਿ ਜਾਂਦਾ। ਪਰ ਮਹਾਰਾਜ ਬਚਨ ਕਰਦੇ, ਭਾਈ ਸੋਨਾ ਕੀ ਚੀਜ਼ ਹੈ? ਸੋਨਾ ਕੋਈ ਵੱਡੀ ਗੱਲ ਨਹੀਂ। ਕਹਿੰਦੇ ਜਿਵੇਂ ਅਸੀਂ ਮਿੱਟੀ ਦੀ ਕੀਮਤ ਸਮਝਦੇ ਹਾਂ ਨਾ ਵੀ ਮਿੱਟੀ ਦੀ ਕੀਮਤ ਕੁਝ ਵੀ ਨਹੀਂ ਹੈ, ਮਿੱਟੀ ਤੇ ਬਹੁਤ ਸਸਤੀ ਹੈ, ਪਰ ਸੋਨਾ ਬਹੁਤ ਮਹਿੰਗਾ ਹੈ। ਪਰ ਮਹਾਰਾਜ ਕਹਿੰਦੇ ਸੋਨੇ ਨੂੰ ਤੇ ਮਿੱਟੀ ਨੂੰ ਬਰਾਬਰ ਸਮਝਣਾ। ਜੇ ਸੁੱਖ ਆ ਗਏ ਤੇ ਸੁੱਖਾਂ ਦੇ ਨਾਲ ਪਿਆਰ ਨਹੀਂ ਕਰਨਾ, ਜੇ ਦੁੱਖ ਆ ਗਿਆ ਤੇ ਦੁੱਖ ਦੇ ਵਿੱਚ ਗੁਰੂ ਦਾ ਪੱਲਾ ਨਹੀਂ ਛੱਡ ਜਾਣਾ। ਸਾਧ ਸੰਗਤ ਜੀ, ਇੱਕ ਰਸ ਰਹਿਣਾ ਹੈ ਦੁੱਖ ਦੇ ਵਿੱਚ ਅਤੇ ਸੁੱਖ ਦੇ ਵਿੱਚ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਮਹਾਰਾਜ ਕਹਿੰਦੇ ਸੁੱਖ ਅਤੇ ਦੁੱਖ ਦਾ ਇਹ ਕੱਪੜਾ ਪਹਿਨਿਆ ਹੋਇਆ ਏ, ਕਦੀ ਸੁੱਖ ਆ ਜਾਂਦਾ ਜ਼ਿੰਦਗੀ ਦੇ ਵਿੱਚ ਤੇ ਕਦੀ ਦੁੱਖ ਆ ਜਾਂਦਾ। ਪਰ ਸਾਧ ਸੰਗਤ ਜੀ, ਜਿਹੜੀ ਮੌਤ ਹੋ ਜਾਣੀ, ਜਿਹੜੀ ਜਾਨ ਚਲੀ ਜਾਣੀ, ਇਹ ਤੇ ਬੜਾ ਵੱਡਾ ਦੁੱਖ ਹੈ, ਅਸੀਂ ਮੰਨਦੇ ਹਾਂ। ਛੋਟੇ ਮੋਟੇ ਤੇ ਦੁੱਖ ਆਉਂਦੇ ਜਾਂਦੇ ਰਹਿੰਦੇ ਆ, ਤੇ ਜਦੋਂ ਵੀ ਕਿਤੇ ਮੌਤ ਦੀ ਗੱਲ ਚੱਲਦੀ, ਅਸੀਂ ਉਸੇ ਵੇਲੇ ਕਹਿੰਦੇ ਨਹੀਂ, ਇੱਦਾਂ ਨਹੀਂ ਬੋਲੀਦਾ, ਸ਼ੁਭ ਸ਼ੁਭ ਬੋਲੀਦਾ, ਮੌਤ ਦੀ ਗੱਲ ਹੀ ਨਹੀਂ ਕਰੀਦੀ, ਮੌਤ ਦਾ ਜ਼ਿਕਰ ਹੀ ਨਹੀਂ ਕਰੀਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਦੇਖੋ ਸਾਧ ਸੰਗਤ ਜੀ, ਹਰ ਥਾਂ ਤੇ ਜ਼ਿਆਦਾਤਰ ਮੌਤ ਦਾ ਹੀ ਜ਼ਿਕਰ ਆਵੇਗਾ, ਹਰ ਥਾਂ ਤੇ ਮੌਤ ਦਾ ਹੀ ਜ਼ਿਕਰ ਆਵੇਗਾ ਕਿ ਮੌਤ ਨੂੰ ਯਾਦ ਰੱਖ, ਰੱਬ ਦਾ ਨਾਮ ਜਪ ਲੈ, ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਨੇ ਵੀ ਇਹੀ ਬਚਨ ਕੀਤੇ ਸੀ ਕਿ ਥੋੜ੍ਹੇ ਦਿਨਾਂ ਨੂੰ ਅਸੀਂ ਇਹ ਸਰੀਰ ਛੱਡ ਜਾਣਾ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ ਦੇ ਵਿੱਚ ਕੈਦ ਸੀ ਨਾ, ਤੇ ਮਗਰ